ਜੀ ਸਤਿ ਸ਼੍ਰੀ ਅਕਾਲ ਬਾਜੀ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਨਾਂ ਹੈ ਜੀ ਆਪਣਾ?
ਮੇਰਾ ਨਾਮ ਮੇਜਰ ਸਿੰਘ ਹੈ ਵੀਰੇ।
ਮੇਜਰ ਸਿੰਘ, ਤੇ ਪਿੰਡ ਕਿਹੜਾ ਜੀ ਆਪਣਾ?
ਪਿੰਡ ਕਮਾਲੂ ਜੀ।
ਕਮਾਲੂ ਪਿੰਡ ਹੈ। ਤੇ ਮੈਂ ਦੇਖਣ ਲੱਗ ਰਹੀ ਹਾਂ ਤੁਹਾਡੇ ਕੋਲ ਦੋ ਬੱਕਰੀਆਂ ਨੇ ਜੀ।
ਹਾਂਜੀ ਹਾਂਜੀ।
ਤੇ ਮੈਂ ਤੁਹਾਡੇ ਕੋਲ ਸ਼ਾਇਦ ਪੰਜਵੇਂ ਮਹੀਨੇ ਆਇਆ ਸੀ ਜਦੋਂ ਤੁਸੀਂ ਬੜਾ ਕਾਫ਼ ਪਾਉਣਾ ਸ਼ੁਰੂ ਕਰਿਆ ਸੀ।
ਹਾਂਜੀ ਹਾਂਜੀ।
ਤੇ ਇੱਕ ਤਾਂ ਇਹਨੂੰ ਪਾਇਆ ਤੁਸੀਂ, ਇੱਕ ਇਹਨੂੰ ਪਾਇਆ ਨਹੀਂ।
ਹਾਂਜੀ।
ਤੇ ਕੀ ਡਿਫਰੈਂਸ ਲੱਗ ਰਿਹਾ ਤੁਹਾਨੂੰ?
ਤੇ ਬਾਈ ਜੀ ਤੁਹਾਨੂੰ ਮੈਂ ਸਾਰਿਆਂ ਨੂੰ ਦੱਸਣਾ ਚਾਹਣਾਗਾ, ਜਦੋਂ ਬਾਈ ਮੇਰੇ ਕੋਲ ਪੰਜਵੇਂ ਮਹੀਨੇ ਦੇ ਵਿੱਚ ਆਏ ਸੀ ਤੇ ਮੈਂ ਇੱਕ ਵੀਡੀਓ ਪਾਈ ਸੀ ਕਿ ਬੰਗੀ ਕਲਾਂ ਤੋਂ ਵੀ ਇਹਨਾਂ ਨੇ ਨਾ ਇੱਕ ਕੱਟੀਆਂ ਨੂੰ ਦਿੱਤਾ ਸੀ, ਉਹਦੀਆਂ ਕੱਟੀਆਂ ਚੈਂਪੀਅਨ ਬਣੀਆਂ ਸੀ ਬਾਈ ਸੋਮੀ ਦੀਆਂ, ਬੀਐਫਏ ਦੀਆਂ। ਤੇ ਮੈਂ ਕਿਹਾ ਵੀ ਆਪਾਂ ਵਰਤ ਕੇ ਦੇਖਾਂਗੇ, ਜੇ ਆਪਾਂ ਨੂੰ ਰਿਜ਼ਲਟ ਮਿਲਿਆ ਤਾਂ ਆਪਾਂ ਉਹ ਗੱਲ ਕਰਾਂਗੇ। ਤੇ ਮੈਂ ਨਾ ਆਹ ਜਿਹੜੀ ਆਪਣੀ ਆਹ ਜਮਾ ਇੱਕੋ ਉਮਰ ਦੀਆਂ ਪੱਠਾਂ ਨੇ, ਸਕੀਆਂ ਭੈਣਾਂ ਨੇ, ਠੀਕ ਹੈ ਜੀ, ਇੱਕੋ ਉਮਰ ਦੀਆਂ ਨੇ। ਤੇ ਆ ਸਾਹਮਣੇ ਕਰ ਇੱਧਰ, ਆ ਇੱਕੋ ਹੀ ਉਮਰ ਦੀਆਂ ਨੇ, ਇੱਕੋ ਸਮਾਂ ਤੇ ਖੁਰਾਕ ਸਾਰੀ ਇੱਕੋ ਜਿਹੀ ਸੀ ਦੋਨਾਂ ਦੀ ਇਹਨਾਂ ਦੀ। ਇਸ ਨੂੰ ਅਸੀਂ ਬੜਾ ਕਾਫ਼ ਮੈਂ ਸ਼ੁਰੂ ਕਰ ਦਿੱਤਾ ਸੀਗਾ, ਕੋਈ ਜ਼ਿਆਦਾ ਲੰਮਾ ਸਮਾਂ ਵੀ ਨਹੀਂ ਦੇ ਸਕੇ ਸੀ ਕਿਉਂਕਿ ਮੇਰੀ ਮਾਤਾ ਬਿਮਾਰ ਹੋ ਗਈ ਸੀ। ਪਰ ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਮੈਨੂੰ ਇਹ ਚੀਜ਼ ਦਾ ਫਰਕ ਲੱਗ ਰਿਹਾ, ਇਹਦੀ ਸ਼ਾਈਨਿੰਗ ਦੇਖੋ, ਇਹਦੀ ਸ਼ਾਈਨਿੰਗ ਦੇਖੋ ਤੇ ਗਰੋਥ ਗਰੋਥ ਦਾ ਬਹੁਤ ਜ਼ਿਆਦਾ ਫਰਕ ਪੈ ਗਿਆ। ਇਹ ਪ੍ਰੋਡਕਟ ਸੀ ਬੜਾ ਕਾਫ਼। ਇੱਕ ਚੀਜ਼ ਹੋਰ ਆ, ਇਹਨੇ ਇਹ ਗਿੱਜੀ ਵੀ ਇੰਨੀ ਆ, ਦੇਖੋ ਐਦਾਂ ਹੀ ਲੈ ਲੈਣਾ ਇਹਨੇ। ਬੜੇ ਕਾਫ਼ ਦੇ ਤਾਂ ਨਾ ਇਹਨੂੰ ਟੇਸਟ ਦੀ ਹੋਰ ਲੱਗਿਆ ਹੋਇਆ, ਐਦਾਂ ਹੀ ਲੈਂਦੀ ਆ ਇਹ ਬੜਾ ਕਾਫ਼। ਇਹਨੂੰ ਮੈਂ ਸਰਿੰਜ ਨਾਲ ਦਿੰਦਾ ਹੁੰਦਾ ਸੀਗਾ, ਠੀਕ ਹੈ। ਇਸ ਨੂੰ ਬੜਾ ਕਾਫ਼ ਪ੍ਰੋਡਕਟ ਆਪਾਂ ਦਿੱਤਾ ਤੇ ਇਹਦੇ ਵਿੱਚ ਸ਼ਾਈਨਿੰਗ ਦੇਖੋ, ਤੇ ਉਹ ਆਪਾਂ ਜਿਹੜੀ ਹੈਗੀ ਆ ਜਿਹਨੂੰ ਬੜਾ ਕਾਫ਼ ਨਹੀਂ ਦਿੱਤਾ ਗਿਆ, ਠੀਕ ਹੈ। ਹੁਣ ਤੁਸੀਂ ਆਪ ਸੰਪਰਕ ਦੇਖ ਸਕਦੇ ਹੋ। ਮੈਂ ਕਿਹਾ ਸੀ ਜਿੱਦਾਂ ਆਪਾਂ ਰਿਜ਼ਲਟ ਦੇਖਾਂਗੇ, ਮੈਨੂੰ ਰਿਜ਼ਲਟ ਬਹੁਤ ਵਧੀਆ ਮਿਲਿਆ।
ਸੇਮ ਫਾਦਰ ਹੈ ਜੀ ਦੋਨਾਂ ਦੇ?
ਹਾਂ, ਤੇ ਇੱਕ ਹਾਂ ਸੇਮ ਫਾਦਰ ਹੈ, ਸੇਮ ਮਦਰ, ਤੇ ਇਹਦੇ ਵਿੱਚ ਦੇਖੋ ਸੇਮ ਨਹੀਂ, ਮਦਰ ਅਲੱਗ-ਅਲੱਗ ਹੈ, ਫਾਦਰ ਸੇਮ, ਇੱਕੋ ਹੀ ਫਾਦਰ ਆ, ਲੇਕਿਨ ਉਹ ਉਮਰ ਦੀਆਂ ਇਕੱਠੀਆਂ ਬਰਾਬਰ ਉਦੋਂ ਹੀ ਸ਼ੁਰੂ ਕੀਤਾ ਸੀਗਾ ਦੋਨਾਂ ਦਾ ਇਹ।
ਠੀਕ ਹੈ,
ਤੇ ਆ ਤੁਸੀਂ ਰਿਜ਼ਲਟ ਸਾਹਮਣੇ ਦੇਖ ਸਕਦੇ ਹੋ, ਬੜਾ ਕਾਫ਼ ਦਾ ਇੰਨਾ ਬੈਸਟ ਰਿਜ਼ਲਟ ਆਇਆਗਾ। ਇੱਕ ਇਹਦੇ ਵਿੱਚ ਹੋਰ ਵੀ ਮੈਂ ਦੇਖਿਆ ਸੀ ਕਿ ਤੁਸੀਂ ਮੈਨੂੰ ਰੀਅਲ ਐਚ ਦੇ ਗਏ ਸੀਗੇ।
ਹਾਂਜੀ, ਰੀਲ ਚ ਦੇ ਗਏ ਸੀ ਤੁਹਾਨੂੰ।
ਰੀਅਲ ਐਚ ਦੇ ਵਿੱਚ ਮੇਰੇ ਕੋਲ ਇੱਕ ਬੱਕਰੀ ਦੇ ਵਿੱਚ ਪ੍ਰੋਬਲਮ ਸੀਗੀ ਥਣਾਂ ਦੇ ਵਿੱਚ, ਤੇ ਮੈਂ ਉਹ ਜਦੋਂ ਉਹ ਸਟਾਰਟ ਕੀਤਾ ਰੀਅਲ ਐਚ, ਤੇ ਉਹ ਰੀਅਲ ਐਚ ਦਾ ਵੀ ਰਿਜ਼ਲਟ ਮੈਨੂੰ ਬਹੁਤ ਵਧੀਆ ਮਿਲਿਆ। ਉਹ ਥਣ ਜਿਹੜੇ ਹੈਗੇ ਆ ਬਰਾਬਰ ਹੋ ਗਏ ਸੀ, ਜਿਹੜੀ ਸਮੱਸਿਆ ਸੀਗੀ ਉਹ ਸਹੀ ਹੋ ਗਈ ਸੀਗੀ, ਥਣ ਬੰਦ ਹੁੰਦਾ ਜਾਂਦਾ ਸੀਗਾ ਜੀ।
ਠੀਕ ਠੀਕ ਹੈ। ਅੱਛਾ,
ਉਹਦਾ ਰਿਜ਼ਲਟ ਵੀ ਬਹੁਤ ਵਧੀਆ ਮਿਲਿਆ ਮੈਨੂੰ। ਇਹ ਦੋ ਪ੍ਰੋਡਕਟ ਵਰਤੇ ਮੈਂ ਤੁਹਾਡੇ ਬੰਦੇ।
ਉਹਦੀ ਥਣ ਦੀ ਧਾਰਾ ਕਮ ਹੋ ਗਈ ਸੀ।
ਹਾਂ, ਧਾਰਾਂ ਘੱਟ ਹੋ ਗਈਆਂ ਸੀਗੀਆਂ, ਥਣ ਉੱਚਾ ਨੀਵਾਂ ਵੀ ਹੋ ਗਿਆ ਸੀਗਾ, ਬਰਾਬਰ ਹੋ ਗਿਆ ਥਣ ਜੀ ਉਹਦਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਤੇ ਸੰਤੁਸ਼ਟ ਹੋਣ ਤੁਸੀਂ?
ਹਾਂਜੀ, ਉਹ ਸੰਤੁਸ਼ਟ ਆ। ਰਿਜ਼ਲਟ ਮੈਨੂੰ ਦੋ ਪ੍ਰੋਡਕਟ ਦੇ ਬੜਾ ਕਾਫ਼ ਤੇ ਰੀਅਲ ਐਚ ਦੇ ਲਏ ਆ, ਮੈਨੂੰ ਬਹੁਤ ਵਧੀਆ ਲੱਗਿਆ।
ਜਿਹੜੇ ਤੁਸੀਂ ਪ੍ਰੋਡਕਟ ਵਰਤੇ ਆ ਤੁਸੀਂ ਉਹੀ ਦੱਸ ਦੱਸੋਗੇ।
ਹਾਂਜੀ, ਬਾਕੀ ਵੀਰੇ ਪਤਾ ਕਾਰਨ ਕੀ ਹੈ, ਤੁਸੀਂ ਕਿਸੇ ਕੋਈ ਵੀ ਬੰਦਾ ਨਾ ਜੇ ਪ੍ਰੋਡਕਟ ਆਪਾਂ ਵਰਤਾਂਗੇ ਕਿਸੇ ਪਸ਼ੂ ਤੇ ਕੰਮ ਕਰਦਾ ਹਨਾ, ਕਿਸੇ ਦੇ ਨਹੀਂ ਕਰਦਾ, ਕਿਸੇ ਦੀ ਕਿਸ ਤਰੀਕੇ ਦੀ ਤਸੀਰ ਹੁੰਦੀ ਆ। ਪਰ ਮੈਂ ਆਹ ਦੋਨੇ ਚੀਜ਼ਾਂ ਦੇਖੀਆਂ, ਇਹਨੂੰ ਨਹੀਂ ਦਿੱਤਾ। ਖਾਦ ਖੁਰਾਕ ਬਾਕੀ ਤਾਂ ਸਾਰਾ ਕੁਝ ਸੇਮ ਖਾਂਦੀ ਸੀ, ਇਹ ਇਹ ਲੈਂਦੀ ਆ, ਠੀਕ ਹੈ। ਇਹ ਲੱਗੀ ਵੀ ਹੋਈ ਆ, ਦੇਖੋ ਤੁਸੀਂ ਇਸ ਤਰੀਕੇ ਨਾਲ ਲੱਗੀ ਹੋਈ ਆ, ਤੇ ਇਹਨੇ ਇਹਨੂੰ ਨਹੀਂ ਲਾਇਆ, ਹੁਣ ਮੈਂ ਇਸ ਨੂੰ ਵੀ ਦੇਵਾਂਗਾ, ਇਹਨੂੰ ਵੀ ਹੁਣ ਆਪਾਂ ਦੇਣਾ ਸਟਾਰਟ ਕਰਾਂਗੇ।
ਠੀਕ ਹੈ।
ਆਪਾਂ ਤਾਂ ਰਿਜ਼ਲਟ ਹੀ ਦੇਖਣਾ ਸੀਗਾ ਇੱਕ ਵਾਰ।
ਦੇਖੋ, ਜੇਕਰ ਬੱਕਰੀ ਨੂੰ ਤੁਸੀਂ ਦੇਣ ਲੱਗ ਰਹੇ ਹੋ ਤਾਂ ਇਹਨੂੰ ਇੱਕ ਤੋਂ ਦੋ ਲੀਟਰ ਬਹੁਤ ਹੈ।
ਹਾਂਜੀ ਹਾਂਜੀ,
ਠੀਕ ਹੈ। ਤੇ ਹੁਣ ਜਿਹੜੇ ਆਪਾਂ ਕੱਟੀ ਵੱਛੀ ਤਿਆਰ ਕਰਦੇ ਹਾਂ, ਲੀਟਰ ਵੀ ਨਹੀਂ ਦਿੱਤਾ ਹਜੇ।
ਇਹਨੂੰ ਤਾਂ ਲੀਟਰ ਵੀ ਨਹੀਂ ਦਿੱਤਾ ਜੀ, ਨਾ ਨਾ ਅੱਧਾ ਕੁ ਲੀਟਰ ਦਿੱਤਾ ਜੀ ਇਹਨੂੰ, ਅੱਧਾ ਲੀਟਰ ਹੀ ਦਿੱਤਾ ਇਹਨੂੰ, ਇੱਕ ਲੀਟਰ ਨਹੀਂ ਦਿੱਤਾ।
ਅੱਛਾ, ਅੱਧਾ ਲੀਟਰ ਦੀ। ਠੀਕ ਠੀਕ ਹੈ, ਠੀਕ ਹੈ।
ਅੱਧੇ ਕੁ ਲੀਟਰ ਦੇ ਨਾਲ ਹੀ ਆਪਣਾ। ਇੱਕ ਇੱਕ ਚੀਜ਼ ਹੋਰ ਆ ਨਾ ਇਹਦੇ ਵਿੱਚ, ਮੈਨੂੰ ਇਹ ਲੱਗਿਆ ਵੀ ਇਹ ਜਿਵੇਂ ਲੀਵਰ ਟੌਨਿਕ ਦਾ ਵੀ ਕੰਮ ਕਰਦਾ।
ਲੀਵਰ ਦਾ ਵੀ ਹੈ, ਆਇਰਨ ਦਾ ਕੰਮ ਵੀ ਹੈ।
ਹਾਂ, ਇਹਦੇ ਵਿੱਚ ਇਹਦੇ ਵਿੱਚ ਖੁਰਾਕ ਲੈ ਕੇ ਇਹ ਨਾ ਚਰ ਬਹੁਤ ਕਰਨ ਲੱਗ ਗਈ, ਖਾਂਦੀ ਜ਼ਿਆਦਾ।
ਅੱਛਾ ਅੱਛਾ।
ਜਦੋਂ ਇਹਨੇ ਲੀਵਰ ਟੌਨਿਕ ਦਾ ਵੀ ਨਾਲ ਕੰਮ ਕੀਤਾ, ਨਾਲ ਤਾਂ ਇਹਨੂੰ ਗਰੋਥ ਰੈਗੂਲੇਟਰ ਹੋ ਗਿਆ ਇਹ, ਇਹਨੇ ਗਰੋਥ ਵੀ ਦਿੱਤੀ ਆ, ਠੀਕ ਹੈ, ਤੇ ਨਾਲ ਨਾਲ ਇਹਦੇ ਲੀਵਰ ਤੇ ਵੀ ਕੰਮ ਕੀਤਾ, ਜਿਸ ਕਰਕੇ ਇਸ ਨੇ ਇਕੱਲਾ ਖਾਣਾ ਪੀਣਾ ਵੱਧ ਕਰਦਾ, ਐਕਸਟਰਾ ਚੀਜ਼ਾਂ ਖਾਣ ਲੱਗ ਗਈ।
ਠੀਕ ਹੈ, ਠੀਕ ਹੈ। ਮੇਜਰ ਸਾਹਿਬ, ਤੁਸੀਂ ਹੁਣ ਬੀਐਫਏ ਮੇਲੇ 'ਚ ਵੀ ਸੀ ਉੱਥੇ, ਤੇ ਸੋਮੀ ਤੁਹਾਡਾ ਪਹਿਲੇ ਤੁਸੀਂ ਵੀਡੀਓ ਪਾਈ ਸੀ ਸਾਲ ਪਹਿਲੇ, ਤੇ ਹੁਣ ਦੀ ਵਾਰ ਵੀ ਸੋਮੀ ਦੀ ਕੱਟੀਆਂ ਤੇ ਵੱਛੀ ਉਹਦੀ ਜਿੱਤ ਕੇ ਆਈ ਹੈ, ਪੁਰਾਣੀ ਹੈ।
ਹਾਂਜੀ ਹਾਂਜੀ ਹਾਂ ਹਾਂ, ਉਹਦੀ ਵੀਡੀਓ ਬਣਾਉਣੀ ਹੈ ਜੀ ਆਪਾਂ ਹੁਣ ਕਰੇ।
ਤੇ ਸੋਮੀ ਕੀ ਚੀਜ਼ ਪਾਉਣ ਲੱਗ ਰਹੇ ਸੀ ਉਤੋਂ?
ਸੋਮੀ ਵੀ ਬੜਾ ਕਾਫ ਵਰਤਦਾ ਸੀਗਾ।
ਉਦੋਂ ਹੀ ਵਰਤਦਾ।
ਮੈਨੂੰ ਮੈਨੂੰ ਤਾਂ ਜਿਸ ਦਿਨ ਮੈਂ ਇਹ ਗੱਲ ਕੀਤੀ ਸੀਗੀ ਨਾ, ਮੈਂ ਉਹ ਤੋਂ ਵੈਸੇ ਸਵਾਲ ਪੁੱਛਿਆ ਸੀਗਾ, ਮੈਨੂੰ ਮੈਂ ਬੜਾ ਕਾਫ ਬਾਰੇ ਜਾਣਦਾ ਵੀ ਨਹੀਂ ਸੀਗਾ, ਮੈਨੂੰ ਕੋਈ ਨਹੀਂ ਪਤਾ ਵੀ ਬੜਾ ਕਾਫ ਕੰਪਨੀ ਸੀਗੀ, ਬੜਾ ਕਾਫ ਕੀ ਸੀ।
ਅੱਛਾ, ਠੀਕ ਹੈ ਜੀ।
ਮੈਂ ਤਾਂ ਸਵਾਲ ਪੁੱਛਿਆ ਵੀ ਤਿਆਰ ਕਿਵੇਂ ਕੀਤੀਆਂ ਬਈ ਇਹਨਾਂ ਨੂੰ ਖੁਰਾਕ। ਉਹਨੇ ਵਿੱਚ ਮੈਨੂੰ ਕਿਹਾ ਵੀ ਆਹ ਆਹ ਚੀਜ਼ਾਂ ਦੇ ਕੇ ਮੈਂ ਤਿਆਰ ਕੀਤੀਆਂ, ਬੜਾ ਕਾਫ ਤਿਆਰ ਕੀਤੀਆਂ। ਉਹਦੀ ਸੋਮੀ ਦੀ ਜਿਹੜੀ ਤੁਸੀਂ ਮੇਰੇ ਪੇਜ ਦੇ ਉੱਤੇ ਵੀ ਸੋਮੀ ਦੀ ਮੱਝ ਦੀ ਜਿਹੜੀ ਵੀਡੀਓ ਪਈ ਆ ਕੱਟੀ ਦੀ, ਦੁੱਧ ਦੰਦ ਕੱਟੀ ਆ ਤੇ ਮੱਝ ਜਿਹੜੀ ਕੱਟੀ ਆ, ਨਾਲੇ ਗੱਭਣ ਆ ਉਹ, ਦੁੱਧ ਦੰਦ ਆ, ਦੰਦ ਕੱਟੀ ਆ, ਤੇ ਉਹਦੀ ਜਿਹੜੀ ਹਾਈਟ, ਗਰੋਥ, ਲੈਂਥ ਬਹੁਤ ਵਧੀਆ, ਐਕਸਟਰਾ ਆਰਡੀਨਰੀ ਕੱਟੀ ਹੈਗੀ ਆ ਤੇ ਬੜੀ ਚੰਗੀ ਆ, ਬੀਐਫਈ ਦੀ ਚੈਂਪੀਅਨ ਵੀ ਬਣੀ ਆ। ਉਸ ਤੋਂ ਬਾਅਦ ਫਿਰ ਮੈਂ ਸੋਚਿਆ ਸੀ ਵੀ ਆਪਾਂ ਕਰਾਂਗੇ। ਮੈਂ ਵੀਡੀਓ ਪਾਈ ਸੀ, ਕੁਝ ਭਰਾਵਾਂ ਨੇ ਕਿਹਾ ਸੀਗਾ ਯਾਰ ਤੂੰ ਬਈ ਤੂੰ ਵਧੀਆ ਜਾਣਕਾਰੀ ਵਾਲੀਆਂ ਵੀਡੀਓ ਪਾਉਂਦਾ ਸੀ, ਤੂੰ ਪ੍ਰੋਡਕਟ ਦੀ ਐਡ ਕਰਨ ਲੱਗ ਗਿਆ। ਮੈਂ ਕਿਹਾ ਵੀ ਆਪਾਂ ਪ੍ਰੋਡਕਟ ਦੀ ਐਡ ਨਹੀਂ ਕੀਤੀ ਸੀ ਉਹਦੀ, ਆਪਾਂ ਤਾਂ ਇੱਕ ਵਾਰ ਪ੍ਰੈਕਟੀਕਲ ਕਰਾਂਗੇ, ਠੀਕ ਹੈ। ਇਹਨਾਂ ਬਈ ਮੈਂ ਤੁਹਾਡੇ ਤੋਂ ਕੁਝ ਲਿਆ ਵੀ ਨਹੀਂ, ਕੋਈ ਪੈਸਾ ਨਹੀਂ ਲਿਆ।
ਬਿਲਕੁਲ ਨਹੀਂ, ਨਹੀਂ, ਬਿਲਕੁਲ ਨਹੀਂ ਲਿਆ ਜੀ।
ਕਈ ਵਾਰੀ ਅਗਲਾ ਕਹਿੰਦਾ ਵੀ ਪੈਸੇ ਲੈ ਕੇ ਉਹ ਕਰ ਦਿੰਦਾ ਪੇਡ ਵੀਡੀਓ, ਕੋਈ ਪੇਡ ਵੀਡੀਓ ਨਹੀਂ, ਕੁਝ ਨਹੀਂ ਹੈਗੀ, ਠੀਕ ਆ। ਮੈਂ ਇੱਕ ਜਾਣਕਾਰੀ ਵਾਲੀ ਵੀਡੀਓ ਪਾਈ ਆ, ਪਹਿਲਾਂ ਵੀ ਪਾਈ ਸੀ, ਉਦੋਂ ਵੀ ਕੋਈ ਪੈਸਾ ਨਹੀਂ ਲਿਆ ਸੀ ਇਹਨਾਂ ਤੋਂ, ਠੀਕ ਹੈ। ਤੇ ਆ ਹੁਣ ਆਪਾਂ ਨੂੰ ਪ੍ਰੋਡਕਟ ਦਾ ਰਿਜ਼ਲਟ ਆਇਆ, ਤੇ ਇਹ ਵੀ ਮੈਂ ਆਪਦਾ ਮੁੱਲ ਲੈ ਕੇ ਆਂਦਾਗਾ। ਇਹਨਾਂ ਨੇ ਇੱਕ ਸ਼ੀਸ਼ੀ ਦਿੱਤੀ ਸੀ ਤੁਸੀਂ ਮੈਨੂੰ ਸੈਂਪਲ ਦੇ ਤੌਰ ਤੇ, ਦੋ ਸ਼ੀਸ਼ੀਆਂ ਦੇ ਕੇ ਗਏ ਸੀ ਸੈਂਪਲ ਦੇ ਤੌਰ ਤੇ ਛੋਟੀਆਂ ਸੌ ਸੌ ਐਮ ਐਲ ਦੀਆਂ।
ਹਾਂ, ਦੋ ਦੋ ਸ਼ੀਸ਼ੀਆਂ। ਹਾਂ,
ਆ ਜਿਹੜੇ ਮੈਂ ਆਪ ਜੇ ਉਸ ਤੋਂ ਬਾਅਦ ਜਿਹੜਾ ਇਹਦੇ ਤੇ ਪ੍ਰੋਡਕਟ ਲਾਇਆ, ਉਹ ਆਪਾਂ ਮੁੱਲ ਲੈ ਕੇ ਲਾਇਆ ਨੈਸ਼ਨਲ ਮੈਡੀਕਲ ਹਾਲ ਤੋਂ, ਰਾਮੇ ਤੋਂ। ਧੰਨਵਾਦ ਜੀ, ਤੁਸੀਂ ਵਧੀਆ ਪ੍ਰੋਡਕਟ ਦਿੱਤਾ। Thank you doctor Sahib.
thank you.
Okay.